ਪਾਕਿਸਤਾਨ ਤੋਂ ਸਾਹਮਣੇ ਆਈ ਹੈਰਾਨ ਕਰਨ ਵਾਲੀਆਂ ਤਸਵੀਰਾਂ, ਗੁਆਂਢੀ ਮੁਲਕ ਦੇ ਬਾਸ਼ਿੰਦਿਆਂ ਦਾ ਦਾਅਵਾ, ਹੈਲੀਕਾਪਟਰਾਂ ਰਾਹੀਂ ਸੁਕਾਈਆਂ ਜਾ ਰਹੀਆਂ ਭਿੱਜੀਆਂ ਫਸਲਾਂ। ਮਨੀਪੁਰ 'ਚ ਦੋ ਔਰਤਾਂ ਨੂੰ ਨੰਗਨ ਘੁਮਾਉਣ ਦਾ ਮਾਮਲਾ, ਪੁਲਿਸ ਨੇ ਹੀ ਔਰਤਾਂ ਨੂੰ ਭੀੜ ਦੇ ਹਵਾਲੇ ਕੀਤਾ ਸੀ, ਸੀਬੀਆਈ ਦੀ ਚਾਰਜਸ਼ੀਟ 'ਚ ਦਾਅਵਾ। ਖਾਲੜਾ 'ਚ ਬੀਐਸਐਫ ਅਤੇ ਪੰਜਾਬ ਪੁਲਿਸ ਨੇ ਪਿੰਡ ਕਲਸੀਆਂ ਤੋਂ ਬਰਾਮਦ ਕੀਤੇ ਦੋ ਪਿਸਟਲ। ਤਰਨਤਾਰਨ 'ਚ ਚੋਣਾਂ ਦੇ ਮੱਦੇਨਜ਼ਰ ਐਕਸਾਈਜ਼ ਵਿਭਾਗ ਅਤੇ ਪੰਜਾਬ ਪੁਲਿਸ ਦੀ ਸਾਂਝੀ ਕਾਰਵਾਈ, 1,10,000 ਦੇ ਕਰੀਬ ਲੀਟਰ ਦੇਸੀ ਲਾਹਣ ਕੀਤੀ ਗਈ ਨਸ਼ਟ। ਫਰੀਦਕੋਟ 'ਚ ਨਾਜਾਇਜ਼ ਸੰਬੰਧਾਂ ਨੂੰ ਲੈ ਕੇ ਭੂਆ ਦੇ ਮੁੰਡੇ ਨੇ ਕਰ ਦਿੱਤਾ ਵੱਡਾ ਕਾਰਾ, ਪਰਿਵਾਰ ਰਿਸ਼ਤਿਆਂ ਨੂੰ ਕਰ ਛੱਡਿਆ ਤਾਰ-ਤਾਰ, ਮਾਮੀ ਦੇ ਮੁੰਡੇ ਨੂੰ ਘਰ ਬੁਲਾ ਕੀਤੀ ਘਿਨਾਉਣੀ ਹਰਕਤ। ਫਿਰੋਜ਼ਪੁਰ 'ਚ ਹਸਪਤਾਲ 'ਚੋਂ ਕੈਦੀ ਹੋਇਆ ਫਰਾਰ, ਮੁਲਾਜ਼ਮਾਂ ਦੀ ਮੌਜੂਦਗੀ 'ਚ ਹੋਇਆ ਗਾਇਬ, ਇਲਾਜ ਲਈ ਲਿਆਂਦਾ ਸੀ ਸਿਵਲ ਹਸਪਤਾਲ, ਜੇਲ੍ਹ ਪ੍ਰਸ਼ਾਸਨ ਦੀ ਵੱਡੀ ਲਾਪਰਵਾਹੀ ਆਈ ਸਾਹਮਣੇ। ਹੁਣ ਲਖਨਊ ਦੇ ਐਮਏਟੀ ਸਕੂਲ ਨੂੰ ਬੰਬ ਨਾਲ ਉਡਾਉਣ ਦੀ ਮਿਲੀ ਧਮਕੀ, ਖਾਲੀ ਕਰਵਾਇਆ ਕੈਂਪਸ। ਬਠਿੰਡਾ 'ਚ 600 ਚੋਂ 600 ਨੰਬਰ ਲੈ ਕੇ ਸਾਰੇ ਪੰਜਾਬ 'ਚੋਂ ਪਹਿਲੇ ਸਥਾਨ ਉੱਤੇ ਰਹੀ ਏ ਧੀ, ਖੁਸ਼ੀ 'ਚ ਕਾਰਪੇਂਟਰ ਪਿਓ ਦੀਆਂ ਭਰ ਆਈਆਂ ਅੱਖਾਂ। ਮੁੱਖ ਮੰਤਰੀ ਭਗਵੰਤ ਮਾਨ ਨੇ ਬੱਚਿਆਂ ਨਾਲ ਲਈਆਂ ਸੈਲਫੀਆਂ, ਸਾਦਗੀ ਦੇ ਮੁਰੀਦ ਹੋਏ ਲੋਕ। ਚੰਡੀਗੜ੍ਹ ਪੰਜਾਬ ਯੂਨੀਵਰਸਿਟੀ 'ਚ ਵਿਦਿਆਰਥੀਆਂ ਅਤੇ ਸਟਾਫ ਲਈ ਪਛਾਣ ਕਾਰਡ ਪਾ ਕੇ ਰੱਖਣਾ ਲਾਜ਼ਮੀ।